ਕੌਡੀ, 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 ਕੌਡੀ।
ਪੁਰੀਆ ਬਿੱਟੂ ਦੁਗਾਲ ਦੇ ਪੁਰਾਣੇ ਸਾਥੀਆਂ ਦੇ ਵਿੱਚੋਂ ਇੱਕ ਹੈ। ਬਿੱਟੂ ਦੁਗਾਲ ਦੇ ਪਰਿਵਾਰ ਨਾਲ ਬਿੱਟੂ ਦੇ ਤੁਰ ਜਾਣ ਤੋਂ ਬਾਅਦ ਜਲਾਲਪੁਰ ਦੇ ਪਾਲੇ ਵਰਗੇ ਸਦਾ ਖੜ੍ਹੇ ਹੈ ਤੇ ਸਾਨੂੰ ਇਸ ਗੱਲ ਦਾ ਮਾਣ ਹੈ ਮੇਰੇ ਵੀਰੋ। ਸੋਹਣ ਸਿੰਘ ਸਿੱਧੂ ਦਾ ਪੁੱਤਰ, ਖੇਡ ਕਬੱਡੀ ਦਾ ਰੋਲ ਮਾਡਲ ਜਲਾਲਪੁਰੀਆ ਪਾਲਾ ਦੁਗਾਲ ਦੇ ਮੇਲੇ ਤੇ ਪੁੱਜ ਗਿਆ। ਤਾੜੀਆਂ ਜ਼ੋਰਦਾਰ।
ਪਾਲੇ ਨਾਲ ਜਦੋਂ ਗੱਲ ਹੋਈ ਤੇ ਪਾਲੇ ਨੇ ਇੱਕੋ ਗੱਲ ਆਖੀ ਵੀ ਜਿੰਨਾ ਸਮਾਂ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਖੇਡੂਗੀ, ਸਰਦਾਰ ਸੇਵਾ ਸਿੰਘ ਰਾਣਾ ਤੇ ਅਸੀਂ ਸਾਰੇ ਰਸ਼ਮੀਤ ਦੁਗਾਲ ਦਾ ਹਰ ਸਾਲ ਜਿਹੜਾ ਹੈ ਉਹ ਮਾਣ ਸਨਮਾਨ ਕਰਿਆ ਕਰਾਂਗੇ। ਲੈ ਵੀ ਪਾਲਿਆ, ਜੀ ਆਇਆਂ ਨੂੰ ਆਖਦੇ ਆ, ਜਿੰਨੇ ਵੀ ਭਰਾ ਆਏ ਆ, ਸਾਰਿਆਂ ਦਾ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ। ਭਿੰਦਾ ਵੀ ਜਲਾਲਪੁਰੀਆ ਭਰਾ ਸਾਡਾ ਵੀਰ ਉਚੇਚੇ ਤੌਰ ਤੇ ਪੁੱਜਿਆ, ਜੀਤਾ ਵੀ ਪੁੱਜਿਆ। ਲੈ ਵੀ ਜੀਤਿਆ ਕਿਹੜੇ ਪਾਸੇ ਹੈ? ਜੀਤੇ ਦਾ ਅੱਜ ਜਨਮ ਦਿਨ ਆ। ਆਹ ਪਾਲੇ ਦਾ ਵੀਰ ਹੈ, ਬਹੁਤ ਘੱਟ ਲੋਕਾਂ ਨੇ ਵੇਖਿਆ ਹੋਣਾ, ਪਰ ਆਹ ਜੀਤਾ ਹੈ, ਇਹਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ, ਅੱਜ ਇਹਦਾ ਜਨਮ ਦਿਨ ਹੈ। ਪਾਲਿਆ, ਤੁਸੀਂ ਆ ਗਏ ਹੋ, ਸੋ ਬਹੁਤ ਖੁਸ਼ੀ ਹੈ, ਬਹੁਤ ਸਤਿਕਾਰ ਹੈ ਭਰਾਵਾਂ ਦਾ, ਜੀ ਆਇਆਂ ਨੂੰ ਆਖਦੇ ਆ, ਇਹ ਪਿਆਰ ਦੀਆਂ ਗੱਲਾਂ ਹੁੰਦੀਆਂ ਨੇ। ਹਾਂ, ਰਸ਼ਮੀਤ ਨੂੰ ਕਹਿਣਾ ਬਾਈ, ਆਪਾਂ ਹੁਣੇ ਦੁਬਾਰਾ ਦੁਬਾਰਾ ਆਪਾਂ ਗਰਾਊਂਡ ਦੇ ਵਿੱਚ ਆਉਂਦੇ ਚੰਗੇ ਨਹੀਂ ਲੱਗਦੇ, ਤੋਂ ਬਾਅਦ ਮੈਚ ਵੇਖਾਂਗੇ। ਆਪਾਂ ਹੁਣੇ ਜਿਹੜਾ ਹੈ ਉਹ ਸਨਮਾਨ ਰਸ਼ਮੀਤ ਦਾ ਕਰਾਂਗੇ। ਇਹ ਪਿਆਰ ਹੈ, ਇੱਕੋ ਇੱਕ ਨਿਸ਼ਾਨੀ ਹੈ ਸਾਡੇ ਕੋਲੇ, ਰਸ਼ਮੀਤ ਦੁਗਾਲ, ਬਿੱਟੂ ਦੁਗਾਲ ਦੀ ਨਿਸ਼ਾਨੀ 1 ਲੱਖ ਦੇ ਨਾਲ ਸਰਦਾਰ ਸੇਵਾ ਸਿੰਘ ਜੀ ਰਾਣਾ, ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਵੱਲੋਂ ਅੱਜ ਰਸ਼ਮੀਤ ਦੁਗਾਲ ਦਾ ਸਨਮਾਨ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਪ੍ਰੋਫੈਸਰ ਸਾਹਿਬ, ਦੋ ਸ਼ਬਦ ਤੁਸੀਂ ਵੀ ਬੋਲ ਦਿਓ ਇਸ ਸਨਮਾਨ ਦੇ ਲਈ।
ਰਸ਼ਮੀਤ ਦੁਗਾਲ ਦਾ ਨਿਸ਼ਾਨੀ ਦੇ ਗਿਆ ਮੇਰੇ ਵੀਰੋ। ਸਦਾ ਬਿੱਟੂ ਦੁਗਾਲ ਦਾ ਜ਼ਿਕਰ ਇਹਨਾਂ ਗਰਾਊਂਡਾਂ ਦੇ ਵਿੱਚ ਹੁੰਦਾ ਰਹੇਗਾ। ਜਲਾਲਪੁਰੀਆ ਪਾਲਾ ਜਦੋਂ ਵੀ ਬਿੱਟੂ ਦੀ ਗੱਲ ਕਰਦਾ ਹੈ, ਨਾਲ ਮੇਰੇ ਵੀਰੋ ਦਿਲ ਦੇ ਵਿੱਚ ਇੱਕ ਬਿੱਟੂ ਦੇ ਪਰਿਵਾਰ ਦਾ ਫਿਕਰ ਵੀ ਹੁੰਦਾ ਹੈ। ਕਹਿੰਦਾ ਜਾਣ ਵਾਲਾ ਤੇ ਤੁਰ ਗਿਆ ਹੈ, ਉਹਦੇ ਪਰਿਵਾਰ ਦਾ ਧਿਆਨ ਆਪਾਂ ਰੱਖਣਾ ਹੈ, ਉਹਦੇ ਪਰਿਵਾਰ ਵੱਲ ਆਪਾਂ ਵੇਖਣਾ ਹੈ। ਐਡਾ ਵੱਡਾ ਜਿਗਰਾ ਟਾਵੇਂ ਟਾਵੇਂ ਲੋਕ ਰੱਖਦੇ ਐ, ਨਹੀਂ ਤੇ ਜਿਉਂਦਿਆਂ ਨਾਲ ਹੀ ਮੇਲੇ ਹੁੰਦੇ ਐ, ਨਹੀਂ ਤੇ ਜਿਉਂਦੇ ਲੋਕਾਂ ਨਾਲ ਯਾਰੀਆਂ ਹੁੰਦੀਆਂ ਐ। ਯਾਰੀ ਉਹ ਹੁੰਦੀ ਐ ਜਿਹੜੀ ਤੁਰ ਗਿਆਂ ਤੋਂ ਬਾਅਦ ਵੀ ਨਿਭਾਈ ਜਾਂਦੀ ਐ। ਇੱਕ ਵਾਰੀ ਤਾੜੀਆਂ ਹੋਰ ਮਾਰ ਦਿਓ ਜ਼ੋਰਦਾਰ ਜਲਾਲਪੁਰੀਏ ਪਾਲੇ ਤੇ। ਖੇਡ ਕਬੱਡੀ ਨੂੰ ਸਦਾ ਮਾਣ ਰਹੇਗਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।